ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਗਹਿਣਾ ਹਾਹਾ ਪੂਰਾ ਪੜ੍ਹਨਾ ਜੀ, ਗਹਿਣਾ ਨਹੀਂ ਕਹਿਣਾ, ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਇਹੋ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋ ਕਉ ਪੂੰਜੀ ਸੌਪੀ, ਤਉ ਉਤਰਿਆ ਮਨ ਕਾ ਧੋਖਾ। ਮੋਹ ਕਉ ਕੱਕੇ ਤੇ ਅਧਕ ਲਾ ਕੇ ਊੜੇ ਦੇ ਔਂਕੜ ਪੜ੍ਹਨੀ ਹੈ, ਮੋਹ ਕੋ ਨਹੀਂ ਕਹਿਣਾ, ਉਤਰਿਆ ਊੜੇ ਤੇ ਅਧਕ ਲਾਉਣੀ ਹੈ ਜੀ। ਧਰਮ ਰਾਏ ਅਬ ਕਹਾ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਰੰਗ ਰਤੇ, ਰਾਰੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀ। ਸੋਰਠ ਮਹੱਲਾ ਪੰਜਵਾ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। ਸਮੱਗਰੀ, ਸਮਗਰੀ ਨਹੀਂ ਕਹਿਣਾ, ਸਮੱਗਰੀ। ਦੇਖੋ, ਹਾਹੇ ਦੀ ਔਂਕੜ ਦੇਖੋ ਨਹੀਂ ਕਹਿਣਾ। ਜੇਤੀ ਤੇਤੀ ਦੋਏ ਸ਼ਬਦ ਕੱਸ ਕੇ, ਜੇਤੀ ਤੇਤੀ ਨਹੀਂ ਕਹਿਣਾ, ਜੇਤੀ ਤੇਤੀ। ਛੱਡ ਜਾਣੀ, ਛੱਡ ਛੱਛੇ ਤੇ ਅਧਕ ਲਾ ਕੇ ਪੜ੍ਹਨਾ ਜੀ ਉਹ। ਰਾਮ ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ।
ਪਾਵਹਿ, ਪਾਵੈ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਪੜ੍ਹਨੀ ਆ, ਪਾਵਹਿ, ਪਾਦ ਪੋਲਾ ਕਹਿਣਾ ਜੀ, ਪਾਦ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ, ਤੁਮ ਹੀ ਸੰਗ ਪਰਾਤਾ। ਰਹਾਉ। ਉਪਦੇਸਾ, ਊੜੇ ਨੂੰ ਔਂਕੜ ਪੜ੍ਹਨੀ ਹੈ ਜੀ, ਉਪਦੇਸਾ ਨਹੀਂ ਕਹਿਣਾ, ਉਪਦੇਸਾ। ਕਾਮ ਕਰੋਧ ਲੋਭ ਮੋਹ ਅਭਿਮਾਨਾ, ਤਾ ਮਹਿ ਸੁਖ ਨਹੀਂ ਪਾਈਐ। ਤਾ ਮਹਿ, ਮੈਂ ਨਹੀਂ ਕਹਿਣਾ ਇਸ ਨੂੰ, ਮਹਿ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਨ, ਤਉ ਆਨੰਦ ਮੰਗਲ ਸੁਖ ਪਾਈਐ। ਹੋ ਹੋ, ਹੋ ਹੋ ਨਹੀਂ ਕਹਿਣਾ, ਹੋ ਹੋ। ਕਾਲ ਨ ਭਾਨੈ ਅੰਤਰ ਬਿਦ ਜਾਣੈ, ਤਾ ਕੀ ਕਰ ਮਨ ਸੇਵਾ। ਬਿਦ ਜਾਣੈ, ਬਿਦ ਪੋਲਾ ਕਹਿਣਾ ਜੀ, ਉਹ ਬਿੱਦ ਨਹੀਂ ਕਹਿਣਾ, ਬਿਦ। ਕਰ ਪੂਜਾ ਹੋਮ ਇਹੋ ਮਨੁਆ, ਅਕਾਲ ਮੂਰਤ ਗੁਰਦੇਵਾ। ਕਰ ਪੂਜਾ, ਪੂਜਾ ਨਹੀਂ ਕਹਿਣਾ, ਪੂਜਾ ਪੋਲਾ ਕਹਿਣਾ ਜੀ। ਗੋਬਿੰਦ ਦਾਮੋਦਰ ਦਇਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਗੋਬਿੰਦ, ਗੋਬਿੰਦ ਨਹੀਂ ਕਹਿਣਾ, ਗੋਬਿੰਦ ਦਾਮੋਦਰ, ਤੱਦੇ ਦਾ ਕੰਨਾ ਪੜ੍ਹਨਾ, ਦਮੋਦਰ ਨਹੀਂ ਕਹਿਣਾ, ਦਾਮੋਦਰ ਨਿਰੰਕਾਰਾ, ਨੰਨੇ ਦੀ ਸਿਹਾਰੀ, ਨਿਰੰਕਾਰਾ ਨਹੀਂ ਕਹਿਣਾ, ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੇਵਾ, ਨਾਮ ਨਾਨਕ ਪ੍ਰਾਨ ਆਧਾਰਾ। ਸੋਰਠ ਮਹੱਲਾ ਪੰਜਵਾ। ਮਿਰਤਕ ਕਉ ਪਾਇਓ ਤਨ ਸਾਸਾ, ਵਿਛੁਰਤ ਆਨ ਮਿਲਾਇਆ। ਮਿਰਤਕ ਕਉ, ਮਿਰਤਕ ਕਉ ਨਹੀਂ ਕਹਿਣਾ, ਮਿਰਤਕ ਸ਼ਬਦ ਦਾ ਕੱਕਾ ਪੂਰਾ ਪੜ੍ਹਨਾ ਹੈ, ਕਉ ਵੱਖਰਾ ਬੋਲਣਾ ਹੈ, ਮਿਰਤਕ ਕਉ। ਸਾਸਾ, ਸਾ ਸਾ ਨਹੀਂ ਕਹਿਣਾ, ਸਾਸਾ ਇਕੱਠਾ ਕੱਸ ਕੇ ਮਿਲਾਇਆ, ਮਮੇ ਦੀ ਸਿਹਾਰੀ ਪੜ੍ਹਨੀ ਹੈ, ਮਿਲਾਇਆ ਨਹੀਂ ਕਹਿਣਾ, ਮਿਲਾਇਆ। ਪਸ਼ੂ ਪਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਭਏ ਸਰੋਤੇ, ਇਹ ਸੋਰਤੇ ਨਹੀਂ ਕਹਿਣਾ, ਸਰੋਤੇ। ਹਰ ਨਾਮਾ ਮੁਖ, ਮੁਖ ਮੰਮੇ ਤੇ ਅਧਕ ਲਾ ਕੇ ਪੜ੍ਹਨੇ ਜੀ। ਪੂਰੇ ਗੁਰ ਕੀ ਦੇਖ ਵਡਾਈ, ਤਾ ਕੀ ਕੀਮਤ ਕਹਿਣ ਨ ਜਾਈ। ਰਹਾਉ। ਵਡਾਈ, ਦੇਖ ਵਡਾਈ, ਡੱਡਾ ਪੜ੍ਹਨਾ, ਵਡਾਈ ਨਹੀਂ ਕਹਿਣਾ, ਵਡਾਈ।
ਦੂਖ ਸੋਗ ਕਾ ਢਾਹਿਓ ਡੇਰਾ, ਆਨੰਦ ਮੰਗਲ ਬਿਸਰਾਮਾ। ਢਾਹਿਓ, ਹਾਹੇ ਦੀ ਸਿਹਾਰੀ, ਢਾਇਓ ਨਹੀਂ ਕਹਿਣਾ, ਢਾਹਿਓ ਆਨੰਦ, ਇਹਨੂੰ ਆਨੰਦ ਨਹੀਂ ਕਹਿਣਾ, ਪੂਰਾ ਸ਼ਬਦ ਹੈ ਆਨੰਦ। ਮਨ ਬਾਂਛਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਅਚਿੰਤਾ ਇਕੱਠਾ ਪੜ੍ਹਨਾ ਜੀ। ਈਹਾ ਸੁਖ ਆਗੈ ਮੁਖ ਊਜਲ, ਮਿਟ ਗਏ ਆਵਣ ਜਾਣੇ। ਮੁਖ ਮੰਮੇ ਅਦਕ, ਊਜਲ ਊੜੇ ਤੇ ਅਦਕ ਕੱਸ ਕੇ, ਊਜਲ ਨਹੀਂ ਕਹਿਣਾ, ਊਜਲ। ਨਿਰਭਉ ਭਈ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ। ਊਠਤ ਬੈਠਤ ਹਰ ਗੁਣ ਗਾਵੈ, ਦੂਖ ਦਰਦ ਭ੍ਰਮ ਭਾਗਾ। ਭ੍ਰਮ, ਭਰਮ ਨਹੀਂ ਕਹਿਣਾ, ਅੱਧਾ ਰਾਰਾ ਪੜ੍ਹਨਾ ਭ੍ਰਮ ਭਾਗਾ ਕੱਸ ਕੇ। ਕਹੋ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ।